ਬਾਈ, ਤੁਸੀਂ ਚਾਦਰੇ ਤੇ ਮੋਰਨੀ ਤਾਂ ਬਹੁਤ ਸੁਣੀ ਹੋਊਗੀ, ਪਰ ਬਾਪੂ ਬਣਾ ਰਿਹਾ ਕਹੀ ਤੇ ਮੋਰਨੀ। ਇਹ ਬਾਪੂ ਬਣਾਉਣ ਦਾ ਕੀ ਕਾਰਨ ਆ ਫਿਰ? ਇਹ ਊਈਂ ਸ਼ੋਅ ਵਾਸਤੇ ਹੀ ਲੋਕ ਮੰਗਦੇ ਆ?
ਯਾਰ, ਮੰਗਦੇ ਵੀ ਆ ਸ਼ੋਅ ਵਾਸਤੇ, ਇਹ ਸਾਡੀ ਨਿਸ਼ਾਨੀ ਅੱਡੇ ਦੀ।
ਅੱਛਾ ਜੀ।
ਹਾਂ, ਮੇਰਾ ਪਿਓ ਪਾਉਂਦਾ ਸੀ, ਮੈਂ ਵੀ ਨਹੀਂ ਛੱਡੀ ਫਿਰ।
ਅੱਛਾ, ਹਰੇਕ ਕਹੀ ਤੇ ਪਾਉਣੇ ਆ?
ਹਾਂ।
ਬਾਈ, ਮੈਂ ਦੱਸਦਾ ਵਾਂ ਵੀ ਹਿੰਮਤਪੁਰੇ ਦੇ ਵਿੱਚ ਇਸ ਟਾਈਮ ਮੈਂ, ਹਿੰਮਤਪੁਰੇ ਦੀਆਂ ਕਹੀਆਂ ਬਹੁਤ ਮਸ਼ਹੂਰ ਆ ਜੀ, ਤੇ ਬਾਪੂ ਜੀ ਬਣਾਉਂਦੇ ਆ। ਕਿੰਨੇ ਟਾਈਮ ਤੋਂ ਬਣਾਉਂਦੇ ਹੋ ਜੀ?
ਮੈਨੂੰ ਸਮਝ 80 ਤੇ ਕਰ ਦਿੱਤਾ ਤੇ 20, 60 ਸਾਲ ਹੋ ਗਏ।
60 ਸਾਲ ਹੋ ਗਏ, 80 ਸਾਲ ਦੀ ਉਮਰ ਆ ਤੁਹਾਡੀ, ਹੈਂ?
ਹਾਂ।
ਵੀ 19-20 ਸਾਲ ਤੋਂ ਬਣਾਉਂਦੇ ਹੋ?
ਹਾਂ।
ਲਓ ਜੀ, ਤੇ ਆਹ ਦੇਖੋ ਬਾਈ ਮੋਰਨੀ ਬਾਈ ਜੀ। ਠੀਕ ਹੈ ਜੀ।
15 ਸਾਲ ਦਾ ਲੱਗ ਗਿਆ ਸੀ ਉਹਦੇ ਪਿਓ ਨਾਲ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਇਹ ਵੀ ਇੱਕ ਕਲਾ ਹੈ ਜੀ। ਤੇ ਆਹ ਮੋਰਨੀ ਬਣਾ ਦਿੱਤੀ, ਦੇਖੋ, 2 ਮਿੰਟ ਦੇ ਵਿੱਚ ਹੀ।
ਇਹਦਾ ਮੇਨ ਕਾਰਨ ਹੈਗਾ, ਬਾਪੂ ਜੀ ਕਹਿੰਦੇ ਅਸੀਂ ਆਪਦੀ ਚੀਜ਼ ਬਣਾਉਂਦੇ ਆ, ਤੇ ਇਹ ਮੰਨ ਲੋਗੋ ਹੈ ਇੱਕ।
ਇਹ ਇੱਕ ਨਿਸ਼ਾਨੀ ਬਣ ਜਾਂਦੀ ਹੈ ਨਾ ਜੀ।
ਬਈ ਅਸੀਂ ਤਿਆਰ ਕੀਤੀ ਆ ਇਹ।
ਵਾਹ ਜੀ ਵਾਹ।
ਕਹੀ ਤੇ ਨਾਂ ਪਾਉਣ ਦੀ ਲੋੜ ਨਹੀਂ।
ਕਹੀ ਤੇ ਨਾਂ ਪਾਉਣ ਦੀ ਲੋੜ ਨਹੀਂ। ਪਤਾ ਲੱਗ ਜਾਂਦਾ ਵੀ ਉਹ ਨਿਸ਼ਾਨੀ ਵੀ ਹਿੰਮਤਪੁਰੇ ਵਾਲਿਆਂ ਦੀ ਹੈ।
ਨਾ ਤਾਂ 20 ਸਾਲ ਨੂੰ ਬਣਾ ਲਊ, ਇਹਨੇ ਬਣਾਉਣਾ ਨਹੀਂ।
ਸਹੀ ਗੱਲ ਹੈ ਜੀ। ਵਾਹ ਜੀ ਵਾਹ। ਇਹ ਕਲਾ ਜੀ ਇੱਕ।
ਸਾਰਾ ਕੁਝ ਹੀ ਬਣਾ, ਰੰਬੇ, ਦਾਤੀਆਂ, ਸਭ ਕੁਝ ਬਣਦਾ ਇੱਥੇ।
ਅੱਛਾ ਅੱਛਾ, ਸਾਰਾ ਕੁਝ ਹੀ ਬਣਾਉਂਦੇ ਹੋ?
ਦਾਅ।
ਲਓ ਜੀ, ਆ ਬਈ ਮੋਰਨੀ ਵਾਲਾ ਕੰਮ ਤਾਂ ਇੱਕ ਨਵੀਂ ਲੱਗਿਆ ਤੇ ਬਹੁਤ ਘੈਂਟ ਲੱਗਿਆ। ਪਹਿਲਾਂ ਕਦੇ ਇਹ ਚੀਜ਼ ਨਹੀਂ ਦੇਖੀ ਆਪਾਂ। ਜਿੰਨੇ ਵੀ ਆਪਾਂ ਦੇਖਦੇ ਆ ਕਹੀਆਂ ਕੁਹੀਆਂ ਬਣਾਉਣ ਵਾਲੇ, ਸਭ ਉਹਦਾ ਨਾਂ ਪਾ ਕੇ, ਐਡਰੈਸ ਪਾ ਕੇ, ਨੰਬਰ ਪਾ ਦਿੰਦੇ ਆ, ਪਰ ਬਾਪੂ ਜੀ ਹੋਰੀਂ ਮੋਰਨੀ ਪਾ ਕੇ ਰੱਖ ਦਿੰਦੇ, ਪਤਾ ਲੱਗ ਜਾਂਦਾ ਵੀ ਹਾਂ ਬਈ ਕਹੀ ਉਹਨਾਂ ਦੀ ਬਣੀ ਹੋਈ ਹੈ।
ਇੱਕ ਅਮਰਦੀਪ ਹੋਰ ਇਹ ਚ ਫਾਇਦਾ ਵਾ।
ਹਾਂ।
ਦੇਖੋ, ਜਿਹੜੀ ਆਪਣੀ ਹੁਣ ਵਾਲੀ ਕਹੀਆਂ ਬਣਦੀਆਂ, ਉਹ ਬਣਦੀਆਂ ਹੈਗੀਆਂ ਵਾ ਮਸ਼ੀਨਰੀ। ਇਹ ਬਾਪੂ ਜੀ ਹੱਥੀਂ ਤਿਆਰ ਕਰਦੇ ਹਰ ਇੱਕ ਚੀਜ਼।
ਹੱਥੀਂ ਸਾਰਾ ਮੋੜ, ਜਿਹੜਾ ਮੋੜਨੀ ਆ, ਲੋਹੇ ਨੂੰ ਮੋੜਨਾ, ਹੱਥੀਂ ਮੋੜਦੇ?
ਹੱਥੀਂ, ਆ ਵੇਖ, ਇਸ ਤਰ੍ਹਾਂ ਗੱਲ ਹੋ ਯਾਰ।
ਹਾਂ।
ਚੱਕੀ ਕਰਨਾ ਤੇ ਸਟੀਲ ਦੇ ਪੱਤ।
ਜੀ। ਵਾਹ ਜੀ ਵਾਹ, ਕਮਾਲ ਹੈ ਜੀ, ਜਮਾਂ।
ਯਾਰ, ਗੱਲ ਸਿਰਾ ਹੀ ਹੋ ਗਈ ਆ, ਦੇਖੋ ਮਾੜੀ ਜੀ ਤਿਆਰ ਤਿਆਰ ਹੋ ਰਹੀ ਆ।
ਜਮਾਂ ਜੀ, ਜਮਾਂ, ਜਮਾਂ। ਇਹ ਬਾਪੂ ਜੀ ਮੋਰਨੀ ਪਾਉਂਦੇ ਆ ਜੀ, ਜਮਾਂ।
ਹੋ ਗਈ, ਹੋ ਗਈ, ਤੁਹਾਨੂੰ ਦਿਖਾਉਂਦੇ ਤੇ
ਆ ਦਿਖਾਇਓ ਜੀ ਇੱਧਰਲੇ ਪਾਸੇ ਮੋੜ। ਲਓ ਜੀ, ਇਹ ਨਿਸ਼ਾਨੀ ਹੈ ਜੀ।
ਤਿਆਰ ਕਰਤੀ।
ਕਮਾਲ ਕੀਤੀ ਪਈ ਹੈ ਜੀ ਜਮਾਂ।